ਇੱਕ ਭਾਈ ਵਿਦਮਾਨ ਤੀ ਕੋਈ ਪਹੁੰਚਿਆ, ਸਾਧ ਲਾ ਲੈ ਸੰਤ। ਉਹ ਹਰ ਰੋਜ਼ ਨਦੀ ਤੇ ਨਹਾਉਣ ਜਾਂਦਾ ਹੁੰਦਾ।
ਅੱਛਾ ਜੀ।
ਜਦੋਂ ਨਦੀ ਤੇ ਨਹਾਉਣ ਜਾਂਦਾ, ਉਹਨੂੰ ਕੋਈ ਰਾਜਾ ਟੱਕਰਿਆ।
ਅੱਛਾ।
ਉਹ ਰਾਜਾ ਕਹਿੰਦਾ ਵੀ ਬਾਬਾ, ਤੂੰ ਕੀ ਚੀਜ਼ ਜਾਣਦਾ ਹੈ? ਕਹਿੰਦਾ ਭਾਈ ਮੈਂ ਤਾਂ ਕੀ ਜਾਣਦਾ, ਮਾਲਕ ਜਾਣਦਾ। ਕਹਿੰਦਾ ਨਹੀਂ ਬਾਬਾ, ਤੂੰ ਰੋਜ਼ ਨਹਾਉਣ ਆਉਣਾ ਹੈ, ਤੇਰੀ ਮਹਿਮਾ ਹੈ, ਰੋਜ਼ ਨਹਾਉਣਾ ਤੂੰ ਨਦੀ ਤੇ ਆ ਕੇ, 3 ਵਜੇ ਡੇਲੀ ਆਉਣਾ ਤੂੰ।
ਅੱਛਾ।
ਮੀਂਹ ਆ ਚਾਹੇ ਬਾਏ, ਤੂੰ ਐਂ ਤਾਂ ਦੱਸ ਦੇ ਵੀ ਤੂੰ ਕੀ ਜਾਣਦਾ ਹੈ? ਉਹ ਕਹਿੰਦਾ ਭਾਈ ਮੈਂ ਤਾਂ ਕੁਛ ਨਹੀਂ ਜਾਣਦਾ। ਜਦੋਂ ਹਟੇ ਹੀ ਨਾ, ਉਹ ਕਹਿੰਦਾ ਭਾਈ ਮੈਂ ਸਾਰਾ ਘਮੰਡ ਜਾਣਦਾ, ਜਿੱਥੇ ਤੱਕ ਦੁਨੀਆ ਵੱਸਦੀ ਹੈ।
ਬ੍ਰਹਮੰਡ।
ਹਾਂ, ਸਭ ਕੁਝ ਜਾਣਦਾ ਮੈਂ। ਬੋਲ, ਕਹਿੰਦਾ ਤੂੰ ਕੀ ਪੁੱਛਣਾ ਹੈ? ਕਹਿੰਦਾ ਫਿਰ ਮੈਨੂੰ ਐਂ ਦੱਸ, ਦੁਨੀਆ ਦੇ ਉੱਤੇ ਸੋਹਣੀ ਰਾਣੀ ਕੌਣ ਹੈ? ਉਹ ਕਹਿੰਦਾ ਮੈਂ ਰਾਣੀਆਂ ਨਹੀਂ ਦੇਖਣ ਜਾਣਦਾ, ਕੱਲੀ ਕੱਲੀ ਰਾਣੀ ਤੇ ਨਿਗਾਹ ਨਹੀਂ ਮੇਰੀ, ਤੂੰ ਇਹ ਪੁੱਛ ਸੂਰਜ ਨੂੰ। ਉਹ ਕਹਿੰਦਾ ਸੂਰਜ ਨੂੰ ਤਾਂ ਮੈਂ ਪੁੱਛ ਲੂੰ, ਸੂਰਜ ਨੂੰ ਕੀ ਪਤਾ ਹੋਊ? ਕਹਿੰਦਾ ਸੂਰਜ ਸਾਰੀ ਦੁਨੀਆ ਤੇ ਵਸਦਾ ਹੈ, ਹਰੇਕ ਨੂੰ ਦੇਖਦਾ ਇਹ। ਮੈਂ ਤਾਂ ਘਰੇ ਵੀ ਨਹੀਂ ਜਾਂਦਾ, ਮੈਂ ਤਾਂ ਘਮੰਡੋਂ ਘੁੰਮ ਜਾਂਦਾ, ਘਰੇ ਤਾਂ ਕਿਤੇ ਮੈਂ ਗਿਆ ਨਹੀਂ, ਇਹ ਘਰ ਘਰ ਜਾਂਦਾ ਹੈ, ਇਹਨੂੰ ਪੁੱਛ ਲੈ। ਰਾਜੇ ਨੇ ਭਈ ਸੂਰਜ ਨੂੰ ਆਰਡਰ ਲੈ ਦਿੱਤਾ। ਸੂਰਜ ਨੂੰ ਕਹਿੰਦਾ ਵੀ ਤੂੰ ਐਂ ਦੱਸ, ਸਭ ਤੋਂ ਸੋਹਣੀ ਰਾਣੀ ਜਾਂ ਜਨਾਨੀ ਕੌਣ ਹੈ ਮੁਲਕ ਤੇ? ਉਹ ਕਹਿੰਦਾ ਯਾਰ ਮੈਥੋਂ ਤਾਂ ਹਰੇਕ ਦੇਖ ਕੇ ਪੱਲਾ ਜਾ ਕਰ ਲੈਂਦੀ ਐ, ਧੁੱਪ ਮੰਨ ਜਾਂਦੀ ਐ, ਮੈਨੂੰ ਤਾਂ ਕੋਈ ਜਾਣਦੀ ਨਹੀਂ। ਕਹਿੰਦਾ ਤੂੰ ਚੰਦ ਨੂੰ ਪੁੱਛ। ਕਹਿੰਦਾ ਵੀ ਠੀਕ ਹੈ। ਉਹ ਭਈ ਚੰਦ ਨੂੰ ਬੁਲਾ ਲਿਆ ਰਾਜੇ ਨੇ। ਕਹਿੰਦਾ ਵੀ ਸਭ ਤੋਂ ਦੁਨੀਆ ਕੌਣ ਹੈ ਸੋਹਣੀ? ਕਹਿੰਦਾ ਸਭ ਤੋਂ ਸੋਹਣੀ ਗੋਪੀ ਰਾਜੇ ਦੀ ਬਹੂ ਹੈ, ਸਭ ਤੋਂ ਸੋਹਣੀ ਉਹ ਹੈ। ਕਹਿੰਦਾ ਫਿਰ ਉਹ ਆਪਾਂ ਵਿਆਹੁਣੀ ਹੈ। ਕਹਿੰਦਾ ਤਾਂ ਸ਼ਾਦੀਸ਼ੁਦਾ ਹੈ? ਕਹਿੰਦਾ ਨਾ। ਕਿਵੇਂ ਕਰ? ਉਹ ਕਹਿੰਦਾ ਮੈਂ ਚਾਰੇ ਕੰਨੀਆਂ ਤੋਂ ਇੱਕੋ ਜਿਹਾ, ਮੈਨੂੰ ਕਿਸੇ ਚੀਜ਼ ਦਾ ਦਾਗ ਨਹੀਂ, ਮੈਂ ਦਾਗ ਲਵਾਉਣਾ ਵੀ ਨਹੀਂ। ਉਹ ਕਹਿੰਦਾ ਤੈਨੂੰ ਕੀ ਦਾਗ ਲੱਗੂ ਯਾਰ, ਤੂੰ ਮੈਨੂੰ ਤਰੀਕਾ ਦੱਸ ਦੇ। ਕਹਿੰਦਾ ਫਿਰ ਤੇਰੇ ਤਰੀਕੇ ਨਾਲ ਨਹੀਂ ਚੱਲਦਾ ਕੰਮ। ਰਾਜਾ ਕਹਿੰਦਾ ਵੀ ਐਂ ਕਰ, ਨਹੀਂ ਮੈਂ ਤੈਨੂੰ ਸਰਾਪ ਦਿੰਨਾ, ਤੂੰ ਮੈਨੂੰ ਦੱਸਦਾ ਨਾ, ਜਾਂ ਫਿਰ ਕਹਿੰਦਾ ਮੇਰਾ ਕੰਮ ਕਰ ਇਹ। ਉਹ ਕਹਿੰਦਾ ਗੱਲ ਐ ਹੈ, ਮੈਨੂੰ ਦਾਗ ਲਵਾਵੇਂਗਾ, ਪਰ ਮੈਂ ਦਾਗੀ ਨਹੀਂ ਹੈਗਾ।
ਅੱਛਾ ਜੀ।
ਉਹ ਕਹਿੰਦਾ ਵੀ, ਕਹਿੰਦਾ ਐਂ ਕਰ ਫਿਰ, ਅੰਮ੍ਰਿਤ ਵੇਲੇ ਆਈਂ ਮੇਰੇ ਕੋਲ ਅੱਧੀ ਰਾਤ ਤੋਂ ਬਾਅਦ, ਤੈਨੂੰ ਫਿਰ ਮੈਂ ਦੱਸੂੰਗਾ ਤਰੀਕਾ। ਕਹਿੰਦਾ ਵੀ ਚੰਗਾ।
ਉਹ ਰਾਣੀ ਤੀ ਸਵੰਟੀ, ਮੰਨ ਕੇ ਚੱਲ, ਗੋਪੀ ਰਾਜੇ ਤੋਂ ਬਿਨਾਂ ਉਹਨੇ ਜਾਣੀ ਕਿ ਕੋਈ ਨਾਤਾ ਸੰਬੰਧ ਨਹੀਂ ਤੀ ਹੋਇਆ ਉਹਦਾ। ਸਵੱਟੀ ਤੀ ਉਹ ਪੂਰੀ। ਹੁਣ ਕਿ ਭਾਈ ਗੋਪੀ ਰਾਜੇ ਨੂੰ ਵੀ ਐਂ ਤੀਗਾ ਵੀ ਹਾਂ ਸਵੱਟੀ ਹੈ ਰਾਣੀ, ਠੀਕ ਹੈ, ਸਹੀ ਹੈ। ਹੁਣ ਕਿ ਫਿਰ ਚੰਦ ਨੂੰ ਜਦੋਂ ਉਹਦੇ ਬਚਨ ਮੰਨਣੇ ਪੈ ਗਏ ਰਾਜੇ ਦੇ, ਚੰਦ ਫਿਰ ਕੁੱਕੜ ਬਣਿਆ। ਕੁੱਕੜ ਬਣ ਕੇ ਜਦੋਂ ਉਹਨੇ ਵਾਂਗ ਦਿੱਤੀ 2 ਵਜੇ ਰਾਤ ਨੂੰ, ਗੋਪੀ ਰਾਜਾ ਨਹਾਉਂਦਾ ਹੁੰਦਾ ਨਦੀ ਤੇ ਜਾ ਕੇ, ਉਹਨੇ ਚੱਕੀ ਧੋਤੀ, ਨਹਾਉਣ ਵਗ ਗਿਆ। ਮਗਰੋਂ ਭਈ ਉਹ ਰਾਜੇ ਨੇ ਜਨਾਨੀ ਨੂੰ ਦਾਗ ਲਾਤਾ। ਤੇ ਹੁਣ ਉਧਰੋਂ ਮੁੜਿਆ ਆਉਂਦਾ ਹੈ, ਸਮਝ ਲੈ। ਉਹਨੇ ਕਿਹਾ ਤੀ ਵੀ ਮੈਂ ਜਦੋਂ ਤੂੰ ਮੰਨ ਕੇ ਚੱਲ ਉਹ ਕਰੇਗਾ, ਰਾਣੀ ਦਾ ਮੁਖੜਾ ਦੇਖੇਗਾ ਨਾ, ਉਸ ਵਕਤ ਤਾਂ ਮੈਨੂੰ ਬਚਨ ਦੇਣਾ ਇੱਕ, ਵੀ ਮੈਂ ਆਪਣਾ ਦਾਗੀ ਨਹੀਂ ਹੋਊਂਗਾ। ਰਾਜੇ ਨੂੰ ਐ ਹੋ ਗਿਆ ਵੀ ਚੱਲ ਦੇ ਦਿਆਂਗੇ ਬਚਨ ਨੂੰ, ਕਿਹੜਾ ਹਜੇ ਕਾਹਲ ਹੈ ਕੋਈ। ਹੁਣ ਉਧਰੋਂ ਰਾਜਾ ਨਹਾ ਕੇ ਮੁੜਿਆ ਆਉਂਦਾ ਹੈ। ਉਹਨੇ ਤਾਂ ਆਉਣਾ ਹੀ ਹੈ। ਹੁਣ ਓਨਾ ਚਿਰ ਜਿੰਨਾ ਚਿਰ ਉਹ ਬਚਨ ਨਹੀਂ ਲੈਂਦਾ, ਓਨਾ ਚਿਰ ਉਹ ਕੰਧ ਤੋਂ ਨਹੀਂ ਹਿੱਲ ਸਕਦਾ। ਕੰਧ ਤੇ ਖੜਾ ਹੈ, ਵਾਂਗ ਦੇ ਕੇ। ਹੁਣ ਕਿ ਉਹਨੇ ਸੋਚਿਆ ਵੀ ਮੇਰਾ ਸਾਲਾ ਯਾਰ ਆਪਣੇ ਅੰਦਰ ਰੋਸ਼ਨੀ ਕਿਉਂ ਹੈ? ਕਿ ਉਹ ਰਾਜੇ ਕੋਲੇ ਮਣੀ ਤੀ। ਉਹਨੇ ਸੋਚਿਆ ਵੀ ਯਾਰ ਇਹ ਤਾਂ ਗਲਤ ਹੋ ਗਿਆ ਕੰਮ ਕੋਈ। ਗੋਪੀ ਰਾਜੇ ਨੇ ਭਾਈ ਕੀ ਕੀਤਾ, ਜਿਹੜੀ ਧੋਤੀ ਤੀ ਗਿੱਲੀ, ਉਹਨੇ ਆਖਿਆ ਵੀ ਇਹ ਯਾਰ ਬੇਟੈਮਾ ਕਿਉਂ ਬੋਲਿਆ? ਫੇਰ ਹੀ ਗਏ ਆਪਾਂ ਜੇ ਇਹ ਬੋਲਿਆ, ਕੁੱਕੜ ਦੇ ਹਿਸਾਬ ਨਹੀਂ ਗਏ ਆਪਾਂ ਤਾਂ। ਹੁਣ ਕਿ ਉਹਨੇ ਚਾਹੇ ਤੇ ਕੁੱਕੜ ਦੇ ਜਿਹੜਾ ਕੰਧ ਤੇ ਖੜਾ ਤੀ, ਗਿੱਲੀ ਧੋਤੀ ਮਾਰੀ। ਚੰਦ ਨੇ ਫਿਰ ਉੱਥੇ ਕਹਿਤਾ, ਉਹ ਕਹਿੰਦਾ ਜੇ ਮੈਨੂੰ ਬਚਨ ਦੇ ਦਿੰਦਾ, ਮੈਂ ਦਾਗੀ ਨਹੀਂ ਤੀ ਹੁੰਦਾ। ਹੁਣ ਜਦੋਂ ਚੰਦਰਮਾ ਚੜ੍ਹਦਾ ਹੈ, ਉਹਦੇ ਵਿੱਚ ਦਾਗ ਹੈ ਚੰਦਰਮਾ ਦੇ ਲੱਗਿਆ ਹੋਇਆ। ਜਦੋਂ ਮਰਜ਼ੀ ਦੇਖ ਲਿਓ, ਜੇ ਚੰਦਰ ਪੂਰਾ ਚੜ੍ਹਿਆ ਹੋਇਆ ਚੰਦ, ਉਹਦੇ ਵਿਚਾਲੇ ਡੱਬ ਹੈ।
ਇਹਨੂੰ ਕਹਿੰਦੇ ਚਰਖਾ ਕੱਤਦਾ।
ਹਾਂ, ਚਰਖਾ ਚੁਰਖਾ ਨਹੀਂ ਕੱਤਦਾ ਉਹ। ਉਹ ਤਾਂ ਉਹਨੂੰ ਗੋਪੀ ਰਾਜੇ ਦੀ ਧੋਤੀ ਵੱਜੀ ਹੋਈ ਹੈ। ਤੇ ਉਹ ਰਾਣੀ ਨੂੰ ਕਹਿੰਦਾ ਵੀ ਰਾਣੀ, ਇਹ ਕੀ ਹੋਇਆ? ਕਹਿੰਦੀ ਜੀ ਮੈਨੂੰ ਕੀ ਪਤਾ ਸਮਾਂ ਹਿਸਾਬ ਦਾ, ਮੈਂ ਤਾਂ ਸਮੇਂ ਦਾ ਹਿਸਾਬ ਦੇਖਿਆ। ਕਹਿੰਦਾ ਤੈਂ ਮੁੱਖ ਕਿਉਂ ਦਿਖਾਇਆ? ਤੂੰ ਸਵੱਟੀ ਤੀ, ਮੁੱਖ ਨਹੀਂ ਤੀ ਦਿਖਾਉਣਾ। ਕਹਿੰਦੀ ਜੀ ਹੁਣ ਮੈਂ ਰਾਜਾ, ਤੂੰ ਆਖਰ ਨੂੰ ਤੂੰ ਮੈਨੂੰ ਬੁਲਾਵੇਂਗਾ, ਮੁੱਖ ਤਾਂ ਦਿਖਾਉਣੀ ਪਊ। ਕਹਿੰਦੀ ਮੈਂ ਤਾਂ ਮੁੱਖ ਤੇਰੇ ਹਿਸਾਬ ਨਾਲ ਦਿਖਾਤਾ। ਕਹਿੰਦਾ ਮੈਂ ਤੈਨੂੰ ਆਖਿਆ ਤੀ ਵੀ ਮੈਂ ਜਦੋਂ ਕੁੱਕੜ ਬੋਲੂ ਮੈਂ ਨਹਾ ਕੇ ਆਊਂਗਾ ਨਦੀ ਤੇ, ਮੈਂ ਰੋਜ਼ ਜਾਂਦਾ। ਕਹਿੰਦੀ ਜੀ ਇਹ ਤਾਂ ਫਿਰ ਤੁਹਾਡੇ 'ਚ ਗਲਤੀ ਹੈ, ਮੇਰੇ 'ਚ ਤਾਂ ਕੋਈ ਗਲਤੀ ਨਹੀਂ। ਕਹਿੰਦਾ ਕਿਉਂ? ਕਹਿੰਦੀ ਤੁਹਾਡੇ 'ਚ ਇਹ ਗਲਤੀ ਹੈ, ਤੁਸੀਂ ਕਹਿੰਦੀ ਜਦੋਂ ਕੁੱਕੜ ਬੋਲਿਆ ਉਦੋਂ ਗਏ ਹੋ। ਕਹਿੰਦਾ ਹਾਂ। ਕਹਿੰਦੀ ਕੁੱਕੜ ਦਾ ਕੀ ਪਤਾ, 2 ਵਜੇ 1 ਵਜੇ ਵੀ ਬੋਲ ਸਕਦਾ ਹੈ। ਕੁੱਕੜ ਦਾ ਕੀ ਮਤਲਬ ਹੈ ਇਹਦੇ 'ਚ? ਕਹਿੰਦਾ ਰਾਣੀ, ਗਲਤੀ ਮੇਰੇ 'ਚ ਨਹੀਂ, ਗਲਤੀ ਵਾਲੇ ਤਾਂ ਕਹਿੰਦਾ ਤੇਰੇ ਤੇ ਬਾਹਲੇ ਹੋ ਗਏ। ਜਦੋਂ ਕਹਿੰਦਾ ਚੰਦਰਮਾ ਬੇਈਮਾਨ ਹੋ ਸਕਦਾ ਹੈ, ਕਹਿੰਦਾ ਬੰਦਾ ਕਿਹਦਾ ਵਿਚਾਰਾ।
ਉਹ ਕਹਿੰਦੀ ਫਿਰ ਹੁਣ? ਕਹਿੰਦਾ ਇਹ ਚੰਦਰਮਾ ਨੇ ਕਰਿਆ ਕੰਮ। ਇਹ ਜਿਹੜਾ ਰਾਜਾ ਤੀ, ਇਹ ਬਚਨਾਂ ਤੇ ਚੱਲਦਾ ਹੈ। ਜਿਹੜਾ ਆਇਆ ਤੀ ਤੇਰੇ ਕੋਲ, ਇਹਨੇ ਤੇਰਾ ਮੁੱਖ ਦੇਖਿਆ। ਤੇ ਇਹ ਕਿਹਾ ਤੇ ਨਾ ਵੀ ਦੂਜੇ ਬੰਦੇ ਨੂੰ ਮੈਂ ਮੁੱਖ ਨਹੀਂ ਦਿਖਾਉਣਾ। ਕਹਿੰਦਾ ਦਾਗ ਤੈਨੂੰ ਵੀ ਲੱਗ ਗਿਆ, ਦਾਗ ਚੰਦਰਮਾ ਨੂੰ ਵੀ ਲੱਗ ਗਿਆ। ਉਹ ਕਹਿੰਦੀ ਫਿਰ ਦੁਨੀਆ ਦੇ ਉੱਤੇ ਹੁਣ ਨਹੀਂ ਕੋਈ ਰਹਿੰਦਾ, ਸਭ ਦੁਨੀਆ ਦਾਗੀ ਹੋਊ। ਕਹਿੰਦੀ ਵੀ ਹੁਣ ਦੁਨੀਆ ਤੇ ਦਾਗੀ ਚੱਲੂ, ਏਦੂੰ ਪਹਿਲਾਂ ਸਪੱਟ ਤੀ, ਹੁਣ ਨਹੀਂ ਰਹਿੰਦਾ ਕੋਈ। ਕਹਿੰਦਾ ਕੀ ਗੱਲ ਆ? ਕਹਿੰਦੀ ਬਸ ਜਦੋਂ ਚੰਦਰਮਾ ਨੂੰ ਦਾਗ ਲੱਗ ਗਿਆ ਤਾਹਾਂ ਫਿਰਦੇ ਨੂੰ, ਕਹਿੰਦੀ ਵੀ ਥੱਲੇ ਫਿਰਦਾ ਇਨਸਾਨ ਦਾ ਕੀ ਜੋ ਹੋਇਆ। ਗੋਪੀ ਰਾਜੇ ਨੂੰ ਕਹਿੰਦੀ ਗੱਲ ਸੁਣੋ ਜੀ ਮੇਰੀ। ਕਹਿੰਦਾ ਹਾਂ। ਕਹਿੰਦੀ ਨਾ ਤਾਂ ਮੈਂ ਅਪਰਾਧੀ ਹਾਂ, ਨਾ ਅਪਰਾਧੀ ਆਂ ਤੂੰ, ਨਾ ਅਪਰਾਧੀ ਉਹ ਰਾਜਾ ਹੈ, ਨਾ ਅਪਰਾਧੀ ਚੰਦਰਮਾ ਹੈ। ਆਪਣੇ ਚੋਂ ਚਾਰਾਂ ਚੋਂ ਕੋਈ ਅਪਰਾਧੀ ਨਹੀਂ। ਕਹਿੰਦਾ ਹਾਂ। ਕਹਿੰਦੀ ਇਹ ਤਾਂ ਜੱਸ ਟੁੱਟਣਾ ਤੀ, ਟੁੱਟ ਗਿਆ। ਜੇ ਕਹਿੰਦੀ ਮੇਰੀ ਉਮਰ ਸਕਪੱਟੀ ਲੰਘੀ ਹੁੰਦੀ ਤਾਂ ਹਰੇਕ ਦੁਨੀਆ ਦੇ ਉੱਤੇ ਸਕਪੱਟੀ ਲੰਘਦੀ। ਕਹਿੰਦਾ ਕੀ ਗੱਲ ਆ? ਕਹਿੰਦੀ ਜੀ ਸੁਣੀ ਸੀ ਪਹਿਲਾਂ, ਸੁਣੀ ਨਹੀਂ ਗੱਲ? ਕਹਿੰਦਾ ਨਾ। ਕਹਿੰਦੀ ਦਵਾਪਰ ਵਿੱਚ ਗੱਲ ਆਈ ਤੀ ਇਹ, ਦਵਾਪਰ 'ਚ ਗੱਲ ਹੋ ਗਈ ਸੀ ਵੀ ਦੁਨੀਆ ਸਪੱਟੀ ਨਹੀਂ ਰਹਿੰਦੀ, ਪਰ ਕਹਿੰਦੀ ਜਦੋਂ ਚੰਦਰਮਾ ਇੰਨੀ ਉੱਚੀ ਫਿਰਦਾ ਦਾਗੀ ਹੋ ਸਕਦਾ ਹੈ, ਥੱਲੇ ਫਿਰਦਾ ਇਨਸਾਨ ਕਿਉਂ ਨਹੀਂ ਹੋਊ? ਜਾਂ ਕਹਿੰਦੀ ਮੈਨੂੰ ਜਵਾਬ ਦੇ ਦਾ। ਉਹ ਕਹਿੰਦਾ ਜਵਾਬ ਤੇ ਇਹੀ ਹੈ, ਕਹਿੰਦਾ ਵੀ ਚੰਦਰਮਾ ਕੋਲੇ ਰਾਜੇ ਨੇ ਪਹੁੰਚ ਕਿਵੇਂ ਕਰੀ? ਕਹਿੰਦਾ ਕੋਈ, ਕਹਿੰਦੀ ਚੰਦਰਮਾ ਚਾਹੇ ਸੂਰਜ ਹੈ, ਚਾਹੇ ਕੋਈ ਵੀ ਹੈ, ਕਹਿੰਦੀ ਜਦੋਂ ਕੋਈ ਭਗਤ ਉਹਨੂੰ ਖਿੱਚ ਲੇ, ਕਿੱਡਾ ਵੱਡਾ ਪਰਮਾਤਮਾ ਕਹਿੰਦੀ ਉਹਨੂੰ ਵੱਸ 'ਚ ਕਰ ਲੈਂਦੇ ਨੇ। ਦੁਨੀਆ ਇਹੀ ਜਿਹੀ ਪਈ ਹੈ, ਇਹ ਤਾਂ ਫੇਰ ਵੀ ਚੰਦਰਮਾ ਹੈ। ਕਹਿੰਦੀ ਚੰਦਰਮਾ ਉਹਨੇ ਵੱਸ 'ਚ ਕਰਿਆ ਰਾਜੇ ਨੇ। ਤੇ ਤੂੰ ਕਹਿੰਦੀ ਮੈਂ ਗੋਪੀ ਰਾਜਾ, ਤੂੰ ਕਹਿੰਦੀ ਕਰਕੇ ਦਿਖਾ। ਕਹਿੰਦੀ ਤੂੰ ਗੋਪੀ ਰਾਜਾ ਹੈ, ਤੇ ਇੱਥੋਂ ਨਹੀਂ ਚੰਦਰਮਾ ਵੱਸ 'ਚ ਹੁੰਦਾ, ਉਹ ਰਾਜੇ ਨੇ ਕਰ ਲਿਆ। ਤੇ ਉਹ ਕਹਿੰਦਾ ਵੀ ਮੈਂ ਤਾਂ ਚੱਲ ਠੀਕ ਹੈ, ਕਹਿੰਦਾ ਮੈਂ ਹੁਣ ਤੈਨੂੰ ਕੁਛ ਨਹੀਂ ਕਹਿੰਦਾ, ਪਰ ਮੈਂ ਇੱਕ ਗੱਲ ਕਰਦਾ। ਕਹਿੰਦਾ ਮੈਂ ਦੁਨੀਆ ਜਿੱਥੇ ਜਿੱਥੇ ਬੈਠੀ ਹੈ, ਮੈਂ ਸੂਰਜ ਨੂੰ ਪੁੱਛਣਾ ਵੀ ਦੁਨੀਆ ਕਿਹੀ ਜਿਹੀ ਹੈ। ਉਹ ਕਹਿੰਦੀ ਸੂਰਜ ਕੋਲੇ ਤੇਰਾ ਪਹੁੰਚਣ ਦਾ ਕੰਮ ਨਹੀਂ ਸੀ। ਕਹਿੰਦਾ ਕਿਉਂ? ਕਹਿੰਦੀ ਮੈਂ ਪਹੁੰਚ ਸਕਦੀ ਹਾਂ। ਕਹਿੰਦਾ ਕੀ ਗੱਲ? ਕਹਿੰਦੀ ਮੈਂ ਸੂਰਜ ਕੋਲੇ ਪਹੁੰਚ ਸਕਦੀ ਹਾਂ, ਤੂੰ ਨਹੀਂ ਪਹੁੰਚ ਸਕਦਾ। ਕਹਿੰਦਾ ਕਿਉਂ? ਕਹਿੰਦੀ ਮੈਂ ਇੱਕ ਵਾਰਾਂ ਸਕਪੱਟੀ, ਇੱਕ ਵਾਰਾਂ ਦਾਗ ਲੱਗਿਆ ਮੈਨੂੰ। ਕਹਿੰਦਾ ਹਾਂ। ਕਹਿੰਦੀ ਇੱਕ ਵਾਰਾਂ ਦਾਗ ਲੱਗਿਆ, ਦੋ ਵਾਰਾਂ ਤੈਨੂੰ ਲੱਗਿਆ। ਮੈਂ ਹਜੇ ਸੂਰਜ ਕੋਲੇ ਪਹੁੰਚ ਸਕਦੀ ਹਾਂ, ਜੇ ਤੂੰ ਜਾਵੇਂਗਾ ਤੈਨੂੰ ਸਾੜ ਸਿੱਟੂ। ਕਹਿੰਦਾ ਮੈਨੂੰ ਨਹੀਂ ਪਤਾ, ਫਿਰ ਮੈਨੂੰ ਤਾਂ ਐ ਪੁੱਛ ਕੇ ਦੇ ਵੀ ਦੁਨੀਆ ਦੇ ਉੱਤੇ ਸਕਪੱਟੀ ਕੌਣ ਰਹਿ ਗਈ, ਵੀ ਕੌਣ ਮੰਨ ਕੇ ਚੱਲ ਸਿਆਸਤ ਦੀ ਸਹੀ ਹੈ। ਉਹ ਕਹਿੰਦੀ ਪੁੱਛ ਤਾਂ ਮੈਂ ਦਿੰਨੀ ਆ, ਵੀ ਗੱਲ ਕਰ, ਮੈਨੂੰ ਕੋਈ ਟਾਈਮ ਲੱਗੂਗਾ। ਉਹ ਕਹਿੰਦਾ ਤੈਨੂੰ ਸਾਲ ਭਰ ਦਿੱਤਾ, ਪੁੱਛ ਦੇ।
ਉਹ ਫਿਰ ਜਦੋਂ ਨਾ ਮੰਨ ਲਾ ਸੂਰਜ ਨੂੰ ਪੁੱਛਿਆ, ਸੂਰਜ ਕਹਿੰਦਾ ਇੱਕ ਚੀਜ਼ ਕਪੱਟੀ ਐ। ਕਹਿੰਦੀ ਕੀ? ਕਹਿੰਦਾ ਹੰਬੋ ਰਾਖਸਣੀ ਇੱਕ, ਉਹ ਸਪੱਟੀ ਆ, ਹੋਰ ਦੁਨੀਆ ਦੇ ਉੱਤੇ ਕੁਛ ਨਹੀਂ। ਕਹਿੰਦਾ ਕਿਉਂ? ਕਹਿੰਦੀ ਇਹ, ਕਹਿੰਦਾ ਇਹ ਘੋਰ ਨਾਰ ਤਾਂ ਪਹਿਲਾਂ ਦੇਖ ਚੁੱਕੇ ਨੇ, ਮੇਰੇ ਕੋਈ ਵੱਸ ਦਾ ਰੋਗ ਨਹੀਂ, ਮੇਰੇ ਕੋਲ ਵੀ ਆਇਆ ਤੀ ਰਾਜਾ, ਪਰ ਕਹਿੰਦਾ ਮੈਂ ਉਹਨੂੰ ਜਵਾਬ ਦੇਤਾ ਤੀਗਾ ਵੀ ਮੇਰੀ ਇੰਨੀ ਜੋਸ਼ ਹੈ, ਮੇਰੇ ਕੰਨੀ ਕੋਈ ਝਾਕ ਨਹੀਂ ਸਕਦਾ। ਮੈਂ ਤਾਂ ਕਿਸੇ ਕੰਨੀ ਕੀ ਦੇਖ ਲੂੰ, ਜਦੋਂ ਮੇਰੇ ਕੰਨੀ ਨਹੀਂ ਕੋਈ ਝਾਕ ਸਕਦਾ। ਕਹਿੰਦਾ ਚੰਦਰਮਾ ਨੂੰ ਕਿਉਂ ਆਉਣਾ ਪੈ ਗਿਆ? ਚੰਦਰਮਾ ਦੇ ਤਿੰਨ ਬਚਨ ਤੀ, ਉਹਨੇ ਤਿੰਨੇ ਪੂਰੇ ਕਰੇ ਤੀ ਕਹਿੰਦਾ ਰਾਜੇ ਨੇ। ਚੰਦਰਮਾ ਨੂੰ ਇੱਕ ਬਚਨ ਉਹਦਾ ਪੂਰਾ ਕਰਨਾ ਪੈ ਗਿਆ, ਚੰਦਰਮਾ ਦਾਗੀ ਤਾਂ ਹੋਇਆ। ਕਹਿੰਦਾ ਕਿਤੇ ਤੂੰ ਆ ਸ਼ੱਕ ਚ ਨਾ ਰਹਿ ਜੀਂ ਵੀ ਹੜੰਬੋ ਰਾਖਸਣੀ ਉਹ ਹੈ, ਜਤੀ ਹੈ। ਕਹਿੰਦਾ ਕਿਉਂ? ਕਹਿੰਦਾ ਇੱਕ ਪਾਸੋਂ ਦਾਗ ਤਾਂ ਉਹਨੂੰ ਵੀ ਲੱਗਿਆ। ਕਹਿੰਦੀ ਉਹਦੇ, ਕਹਿੰਦੀ ਕਿਵੇਂ ਲੱਗਿਆ? ਕਹਿੰਦਾ ਰਾਮਚੰਦਰ ਨੂੰ ਮਰਵਾਉਣ ਵੇਲੇ ਉਹ ਵੀ ਨਾਲ ਤੀ। ਜਦੋਂ ਰਾਮਚੰਦਰ ਤੇ ਹਲਾ, ਉਦੋਂ ਹੜੰਬੋ ਨਾਲ ਤੀ। ਕਹਿੰਦਾ ਲਛਮਣ ਦੀ ਜਿਹੜੀ ਵੱਜੀ ਆ ਲਛਮਣ ਦੇ ਕਹਿੰਦਾ ਬਰਛੀ, ਤਾਂ ਹੜੰਬੋ ਰਾਖਸੀ ਨੇ ਆਪਦੇ ਮੂੰਹ ਚੋਂ ਕੱਢ ਕੇ ਦਿੱਤੀ ਤੀ ਉਹ, ਵੀ ਆਹ ਤੀਰ ਵੱਜ ਸਕਦਾ, ਹੋਰ ਨਹੀਂ ਕੋਈ ਵੱਜ ਸਕਦਾ ਇਹਨਾਂ ਦੇ। ਉਦੋਂ ਵੀ ਕਹਿੰਦਾ ਹੜੰਬੋ ਵੀ ਦਾਗਣ ਹੈ, ਦੁਨੀਆ ਦੇ ਉੱਤੇ ਕੋਈ ਚੀਜ਼ ਨਹੀਂ ਬਿਨਾਂ ਦਾਗੀ। ਜੇ ਕਹਿੰਦਾ ਕੋਈ ਚੀਜ਼ ਤੂੰ ਕੁਛ ਵੀ ਖਰੀਦ ਲੈ, ਹਰੇਕ ਚੀਜ਼ ਦਾਗੀ ਹੈ। ਫਿਰ ਉਹਨੇ ਸੂਰਜ ਨੇ ਦੱਸੀ ਤੀ ਇਹ ਗੱਲ ਉਹਨੂੰ, ਕਹਿੰਦਾ ਜਦੋਂ ਮੰਨ ਕੇ ਚੱਲ ਸਰਬਣ, ਜਦੋਂ ਦਸ਼ਰਥ ਸਰਬਣ ਨੂੰ ਦਾਗ ਲਾਉਂਦਾ ਸੀ ਨਾ, ਉਹ ਪੰਡਤਾਂ ਨੂੰ ਪੁੱਛਿਆ ਤੀ ਵੀ ਇਹਨੂੰ ਕਿੱਥੇ ਦਾਹ ਕਰਾਂ ਮੈਂ? ਉਹਨਾਂ ਨੇ ਇਹ ਕਿਹਾ ਤੀ ਵੀ ਸਰਬਣ ਆਗਿਆਕਾਰੀ ਹੈ, ਭਗਤ ਹੈ, ਵੀ ਇਹਨੂੰ ਅਣਦਾਗੀ ਧਰਤੀ ਤੇ ਸਿੰਤੀ। ਤਾਂ ਉਹ ਅਣਦਾਗੀ ਧਰਤੀ ਕਿਤੋਂ ਨਹੀਂ ਤੀ ਮਿਲੀ। ਫਿਰ ਉਹਨੇ ਸੋਚਿਆ ਵੀ ਹੁਣ ਕਿੱਥੇ ਸਿੰਤੀਏ ਇਹਨੂੰ? ਉਹ ਕਹਿੰਦਾ ਵੀ ਅਣਦਾਗੀ ਧਰਤੀ ਜਿੱਥੇ ਉਹ ਧਰ ਲਿਆ ਕਰ, ਉੱਥੇ ਚਾਰ ਮੁਰਦੇ ਬੋਲ ਪਿਆ ਕਰਨ। ਜਿੱਥੇ ਧਰ ਲਿਆ ਕਰ, ਉੱਥੇ ਚਾਰ ਮੁਰਦੇ ਬੋਲ ਪਿਆ ਕਰਨ ਵੀ ਇੱਥੇ ਤਾਂ ਦਾਗ ਹੈ ਬਈ, ਇੱਥੇ ਤਾਂ ਧਰਤੀ ਅਣਦਾਗੀ ਹੈ ਨਹੀਂ। ਰਾਮਚੰਦਰ ਨੇ ਉਹਨੇ ਫਿਰ ਰਾਵਣ ਨੇ ਦੇਖਿਆ ਆਪਣੇ ਦੋਨੇ ਹੱਥ ਵੀ ਜਿਹੜਾ ਹੱਥ ਮੇਰਾ ਦਾਗੀ ਹੈ, ਬਿਨਾਂ ਦਾਗੀ ਕਿਹੜਾ ਹੈ? ਤਾਂ ਕਹਿੰਦਾ ਰਾਵਣ ਦੇ ਵੀ ਹੱਥ ਦੋਨੇ ਦਾਗੀ ਤੀ। ਕਹਿੰਦਾ ਕਿਵੇਂ? ਕਹਿੰਦਾ ਇੱਕ ਹੱਥ ਨਾਲ ਤਾਂ ਉਹਨੇ ਤੀਰ ਛੱਡਿਆ ਤੀ, ਤੀਰ ਫੜ ਕੇ ਛੱਡਿਆ ਤੀ, ਦੂਜੇ ਹੱਥ ਨਾਲ ਮਿਆਨ ਤੀ ਉਹਦੇ ਚ। ਕਹਿੰਦਾ ਹੱਥ ਦੋਨੇ ਦਾਗੀ ਉਹਦੇ ਤੀ ਜਦੋਂ ਸਰਬਣ ਮਰਿਆ ਤੂੰ। ਕਹਿੰਦਾ ਦੁਨੀਆ ਦੇ ਉੱਤੇ ਏਡੇ ਏਡੇ ਰਾਜੇ ਮਹਾਰਾਜੇ ਪਰ ਛਾ ਗਏ, ਕਹਿੰਦਾ ਸਭ ਦਾਗੀ ਹੋ ਕੇ ਗਏ ਨੇ, ਪਰ ਕਹਿੰਦਾ ਜੇ ਸਰਬਣ ਨੂੰ ਬਿਨਾਂ ਦਾਗੀ ਧਰਤੀ ਨਹੀਂ ਮਿਲੀ, ਇਹਦਾ ਮਤਲਬ ਇਹ ਵੀ ਜੇ ਸਰਬਣ ਨੂੰ ਬਿਨਾਂ ਦਾਗੀ ਧਰਤੀ ਨਹੀਂ ਮਿਲੀ ਦਾਹ ਕਰਨ ਨੂੰ, ਕਹਿੰਦਾ ਤੂੰ ਇੱਥੇ ਬਿਨਾਂ ਦਾਗੀ ਕੀ ਭਾਲਦੀ ਐ? ਇਹ ਤਾਂ ਉਨਾ ਚਿਰ ਹੀ ਆ ਜਿੰਨਾ ਚਿਰ ਕਹਿੰਦਾ ਮਾਲਕ ਦੀ ਕਿਰਪਾ ਹੈ। ਤੇਰੇ ਤੇ ਮਾਲਕ ਦੀ ਕਿਰਪਾ ਤੀ, ਜਦੋਂ ਦਾ ਮਾਲਕ ਦਾ ਹੱਥ ਪਰਾਂ ਹੋ ਗਿਆ, ਕਿਧਰੇ ਚੰਦਰਾ ਨੂੰ ਕਹਿੰਦਾ ਦਾਗ ਲੱਗਣਾ ਤੀ। ਕਹਿੰਦਾ ਤੂੰ ਇਹ ਨਾ ਸੋਚ ਵੀ ਮੈਂ ਦਾਗੀ ਹੋ ਗਈ।
ਕਹਿੰਦਾ ਇੱਥੇ ਤਾਂ ਧਰਤੀ ਵੀ ਉਹ ਚੀਜ਼ ਥਾਂ ਕਿਹੜਾ ਜਿੱਥੇ ਦਾਗ ਨਹੀਂ। ਕਹਿੰਦਾ ਸਰਬਣ ਨੂੰ ਸੈਂਤਨ ਵੇਲੇ ਦਾਗ ਨਹੀਂ ਤੀ, ਧਰਤੀ ਅਣਦਾਗੀ ਨਹੀਂ ਮਿਲੀ, ਆੜ ਵਾੜ ਘੁੰਮੇਗਾ ਤੀ ਰੋਣਾ। ਫਿਰ ਉਹਨੂੰ ਕੀ ਕਿੱਥੇ ਵਜਾਇਆ ਤੀ ਸਰਬਣ? ਇੱਕ ਧਰਤੀ ਦਾਗੀ ਤੀ ਉਹਨੂੰ, ਬਿਨਾਂ ਦਾਗੀ ਮਿਲੀ। ਕੀ ਮਿਲਿਆ ਤੀ ਉਹਨੂੰ? ਇੱਕ ਮੰਨ ਕੇ ਚੱਲ ਕੋਈ ਪੰਡਤਾਂ ਦੀ ਬੁੜੀ ਕੁੜੀ ਲਾ ਲੈ, ਗਰੀਬ ਘਰ ਦੀ ਤੀ ਉਹ। ਉਹਨੇ ਉਹਨੂੰ ਕਿਹਾ, ਲਾਲਚ ਦਿੱਤਾ ਤੀ ਵੀ ਮੈਂ ਤੈਨੂੰ ਇੰਨਾ ਦਾ ਉਹ ਦੇ ਦੂੰ, ਦਾਜ ਦੇ ਦੂੰ, ਜਿੰਨਾ ਵੀ ਮਰਜ਼ੀ ਕੁਛ ਮੰਗ ਲੈ, ਵੀ ਇਹਨੂੰ ਮੈਨੂੰ ਐਂ ਦੱਸ ਦੇ ਵੀ ਅਣਦਾਗੀ ਧਰਤੀ ਕਿੱਥੋਂ ਮਿਲੂਗੀ, ਵੀ ਜਿੱਥੇ ਸਰਬਣ ਦਾ ਦਾਹ ਕਰ ਦਈਏ। ਉਹ ਕਹਿੰਦੀ ਜੀ ਇੱਕ ਭੋਰਾ ਹੈ। ਉਹਨੇ ਗੱਲ ਰਾਹ ਪਾਈ ਤੇ ਉਹਨੂੰ 10 ਰਾਤ ਨੂੰ ਵੀ ਇੱਕ ਭੋਰਾ ਹੈ, ਉਹ ਭੋਰੇ ਦੇ ਵਿੱਚ ਸਰਬਣ ਦਾਗੀ ਹੋ ਸਕਦਾ, ਨਹੀਂ ਕਿਤੇ ਨਹੀਂ ਹੋ ਸਕਦਾ, ਜਿੱਥੇ ਮਰਜ਼ੀ ਭੱਜ ਲੈ। ਕਹਿੰਦਾ ਕਿੱਥੇ ਆ? ਕਹਿੰਦੀ ਉਹੀ ਜੰਗਲਾਂ 'ਚ ਆ ਜਿੱਥੋਂ ਆਇਆ। ਕਹਿੰਦਾ ਉਹ ਕਿਵੇਂ? ਕਹਿੰਦੀ ਬਸ ਉੱਥੇ ਹੀ ਹੈ ਜਿੱਥੋਂ ਤੂੰ ਆਇਆ ਹੈ, ਤੈਨੂੰ ਭੋਰਾ ਦੇ ਜੂਗਾ ਤਾਂ ਤੂੰ ਤੁਰਿਆ ਜਾ। ਉਹ ਭੋਰਾ ਕਾਹ ਦਾ ਬਣਿਆ ਤੀ? ਜਿੱਥੇ ਸਰਬਣ ਨੂੰ ਠੇਡਾ ਵੱਜਾ ਤੀ। ਸਵਿਤਰੀ ਦੇਵੀ ਨੇ ਕਿਹਾ ਤੀ, ਕਹਿੰਦੀ ਪੁੱਤਰਾ ਪੈਰ ਨੂੰ ਲੱਗਾ ਠੇਡਾ ਮਾੜਾ ਹੁੰਦਾ, ਪਾਣੀ ਨੂੰ ਨਾ ਜਾ। ਕਹਿੰਦਾ ਉੱਥੋਂ ਧਰਤੀ ਮਿਲੀ ਤੀ ਦਾਗੀ, ਜਿੱਥੇ ਸਰਬਣ ਦਾ ਠੇਡਾ ਲੱਗਿਆ ਤੀ, ਉਹਨਾਂ ਥਾਈਂ ਦਾਗੀ ਬਿਨਾਂ ਦਾਗ ਤੋਂ ਮਿਲਿਆ ਤੀ ਉਹਨੂੰ ਸਰਬਣ ਨੂੰ ਸੈਂਤਨ ਖਤਰਾ। ਨਹੀਂ ਸਾਰੇ ਆੜ ਬਾੜ ਚ ਘੁੰਮ ਗਿਆ ਤੀ, ਦਾਗੀ ਥਾਣੀ ਤੇ ਬਿਨਾਂ ਦਾਗ ਤੋਂ ਨਹੀਂ ਮਿਲਿਆ। ਕਹਿੰਦਾ ਤੂੰ ਕਿਹਦੀਆਂ ਗੱਲਾਂ ਕਰਦੀ ਐ? ਚੱਲ ਕੱਟ।